ਸ੍ਰੀ ਬਾਬਾ ਬਾਲਕ ਨਾਥ ਮੰਦਿਰ ਕ੍ਰਿਸ਼ਨਾ ਧਾਮ ਖੇੜਾ ਰੋਡ ਤੋਂ ਬਾਬਾ ਬਾਲਕ ਨਾਥ ਜੀ ਦੇ ਦਰਸ਼ਨਾਂ ਲਈ ਬੱਸਾਂ ਦਾ ਕਾਫਿਲਾ ਹੋਇਆ ਰਵਾਨਾ। N D T V Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਅੱਜ ਬਾਬਾ ਬਾਲਕ ਨਾਥ ਜੀ ਦੇ ਬੱਸਾਂ ਦਾ ਇੱਥੋਂ ਕਾਫਲਾ ਰਵਾਨਾ ਹੋਣਾ ਸੀ ਬੀਬੀ ਕ੍ਰਿਸ਼ਨਾ ਧਾਮ ਤੋਂ। ਅਹ ਕ੍ਰਿਸ਼ਨਾ ਦੇਵ ਮੰਦਿਰ ਜਿਹੜਾ ਇੱਥੇ ਖੇੜਾ ਰੋਡ ਦਸ ਨੰਬਰ ਗਲੀ ਹੈ, ਤੇ ਉਸ ਉਪਲਕਸ਼ ਦੇ ਵਿੱਚ ਇੱਥੇ ਬਾਬਾ ਜੀ ਦੀ ਸੇਵਾ ਵੱਲੋਂ ਹੀ, ਬਾਬਾ ਜੀ ਦੀ ਕਿਰਪਾ ਨਾਲ ਹੀ, ਬਾਬਾ ਜੀ ਵੱਲੋਂ ਹੀ ਇਹ ਲੰਗਰ ਲਾਇਆ ਗਿਆ ਸੀ ਤੇ ਬੱਸਾਂ ਜਿਹੜੀਆਂ ਰਵਾਨਾ ਹੋਈਆਂ, ਸੰਗਤਾਂ ਨੇ ਹੁੰਮ ਹੁਮਾ ਕੇ ਜਿਹੜੀਆਂ ਬਾਬੇ ਦੇ ਦਰਸ਼ਨ ਵਾਸਤੇ ਜਾਂਦੀਆਂ, ਉਹਨਾਂ ਦੇ ਮਤਲਬ ਸਾਨੂੰ ਵੀ ਸੇਵਾ ਕਰਨ ਦਾ ਜੇ ਮੌਕਾ ਮਿਲਦਾ ਆ ਤੇ ਸਭ ਬਾਬਾ ਜੀ ਦੀ ਕਿਰਪਾ ਆ। ਬਾਬਾ ਜੀ ਇੱਦਾਂ ਹੀ ਆਪਣੀ ਕਿਰਪਾ ਬਣਾਈ ਰੱਖਣ।
ਪੌਣਾ ਹਰੀ ਦਾ ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਦੂਧਾ ਧਾਰੀ ਦਾ ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਪੀਰ ਨਿਗਾਹੇ ਵਾਲੇ ਦਾ ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਬੀਬੀ ਕ੍ਰਿਸ਼ਨਾ ਦਾ ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਪੌਣਾ ਹਰੀ ਦਾ ਬੋਲ ਸਾਚੇ ਦਰਬਾਰ ਕੀ ਜੈ। ਸੱਚੀਆਂ ਜੋਤਾਂ ਵਾਲੀ ਮਾਤਾ ਜੀ ਤੁਹਾਡੀ ਸਦਾ ਜੈਕਾਰਾ ਵੀਰ ਬਜਰੰਗੇ।
ਅੱਜ ਬਾਬਾ ਬਾਲਕ ਨਾਥ ਜੀ ਦੇ ਬੱਸਾਂ ਦਾ ਇੱਥੋਂ ਕਾਫਲਾ ਰਵਾਨਾ ਹੋਣਾ ਸੀ ਬੀਬੀ ਕ੍ਰਿਸ਼ਨਾ ਧਾਮ ਤੋਂ। ਅਹ ਕ੍ਰਿਸ਼ਨਾ ਦੇਵ ਮੰਦਿਰ ਜਿਹੜਾ ਇੱਥੇ ਖੇੜਾ ਰੋਡ ਦਸ ਨੰਬਰ ਗਲੀ ਹੈ, ਤੇ ਉਸ ਉਪਲਕਸ਼ ਦੇ ਵਿੱਚ ਇੱਥੇ ਬਾਬਾ ਜੀ ਦੀ ਸੇਵਾ ਵੱਲੋਂ ਹੀ, ਬਾਬਾ ਜੀ ਦੀ ਕਿਰਪਾ ਨਾਲ ਹੀ, ਬਾਬਾ ਜੀ ਵੱਲੋਂ ਹੀ ਇਹ ਲੰਗਰ ਲਾਇਆ ਗਿਆ ਸੀ ਤੇ ਬੱਸਾਂ ਜਿਹੜੀਆਂ ਰਵਾਨਾ ਹੋਈਆਂ, ਸੰਗਤਾਂ ਨੇ ਹੁੰਮ ਹੁਮਾ ਕੇ ਜਿਹੜੀਆਂ ਬਾਬੇ ਦੇ ਦਰਸ਼ਨ ਵਾਸਤੇ ਜਾਂਦੀਆਂ, ਉਹਨਾਂ ਦੇ ਮਤਲਬ ਸਾਨੂੰ ਵੀ ਸੇਵਾ ਕਰਨ ਦਾ ਜੇ ਮੌਕਾ ਮਿਲਦਾ ਆ ਤੇ ਸਭ ਬਾਬਾ ਜੀ ਦੀ ਕਿਰਪਾ ਆ। ਬਾਬਾ ਜੀ ਇੱਦਾਂ ਹੀ ਆਪਣੀ ਕਿਰਪਾ ਬਣਾਏ ਰੱਖਣ।
ਆਨ ਯਾਤਰਾ ਜਿਹੜੀ ਕਿ ਬਾਬਾ ਜੀ ਦੀ ਗੁਫਾ ਦੇ ਉੱਪਰ ਸਾਰੀ ਸੰਗਤਾਂ ਬੱਸਾਂ 'ਚ ਬੈਠ ਕੇ ਬਾਬਾ ਜੀ ਦੇ ਦਰਬਾਰ ਤੇ ਚੱਲੀ ਆ ਔਰ ਦਿਲ ਤੋਂ ਅਰਦਾਸ ਸਾਰੀ ਸੰਗਤ ਵਾਸਤੇ, ਫਗਵਾੜਾ ਸ਼ਹਿਰ ਵਾਸਤੇ, ਤਾਂ ਕਿ ਸਾਰਿਆਂ ਨੂੰ ਬਾਬਾ ਜੀ ਆਪਣਾ ਆਸ਼ੀਰਵਾਦ ਦੇਣ। ਜਿੰਨੀ ਵੀ ਸੰਗਤ ਸਾਡੇ ਨਾਲ ਚੱਲੀ ਹੈ, ਸਭ ਦੀ ਆਸ ਮੁਰਾਦ ਬਾਬਾ ਜੀ ਪੂਰੀ ਕਰਨ ਔਰ ਇਸੇ ਤਰ੍ਹਾਂ ਹੀ ਸਾਰੀ ਸੰਗਤ, ਸਾਰਾ ਫਗਵਾੜਾ ਸ਼ਹਿਰ ਹੱਸਦਾ ਨੱਚਦਾ ਵਸਦਾ ਰਹੇ। ਔਰ ਸਾਡੇ ਨਾਲ ਸੰਗਤ ਜਿਹੜੀਆਂ ਵੀ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ, ਛੋਟੇ ਛੋਟੇ ਬੱਚੇ ਚੱਲੇ ਆ, ਇਹਨਾਂ ਸਭ ਨੂੰ ਬਾਬਾ ਜੀ ਆਪਣੇ ਖੁੱਲੇ ਦਰਸ਼ਨ ਦੀਦਾਰ ਦੇਣ, ਸਭ ਦੀ ਆਸ ਮੁਰਾਦ ਪੂਰੀ ਕਰਨ, ਸਭ ਦੀ ਝੋਲੀ 'ਚ ਮਿੱਠੀ ਮੁਰਾਦ ਦੇਣ, ਸਭ ਦਾ ਚੌਂਕੀ ਚਾਲਾ ਹਾਜ਼ਰੀ ਝੰਡੇ ਮਨਜ਼ੂਰ ਕਰਨ। ਇਸੇ ਤਰ੍ਹਾਂ ਹੀ ਬਾਬਾ ਜੀ ਹੱਥ ਦੇ ਕੇ ਲਿਜਾਣ, ਹੱਥ ਦੇ ਕੇ ਲਿਆਉਣ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੈ, ਸਭ ਜਨਤਾ ਨੂੰ, ਸਭ ਫਗਵਾੜਾ ਸ਼ਹਿਰ ਨੂੰ, ਆਈ ਸੰਗਤ ਨੂੰ। ਇਸ ਲਈ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਸਭ ਦਾ ਬੇੜਾ ਪਾਰ ਕਰਨ, ਸਭ ਨੂੰ ਖੁਸ਼ੀਆਂ ਦੇਣ। ਮਿਲ ਕੇ ਸਾਰੇ ਹੀ ਜੈਕਾਰਾ ਬੋਲੋ, ਜੈਕਾਰਾ ਪਾਉਣਾ ਹਰੀ ਦਾ।
ਸਾਚੇ ਦਰਬਾਰ ਕੀ ਜੈ। ਕ੍ਰਿਸ਼ਨਾ ਧਾਮ ਮੰਦਿਰ ਬਾਬਾ ਬਾਲਕ ਨਾਥ ਖੇੜਾ ਰੋਡ ਫਗਵਾੜਾ ਵੱਲੋਂ ਇਹ ਮਹਾਨ ਯਾਤਰਾ ਜਾ ਰਹੀ ਹੈ, ਇਕਹੱਤਰਵੀਂ ਮਹਾਨ ਯਾਤਰਾ ਬੀਬੀ ਕ੍ਰਿਸ਼ਨਾ ਜੀ ਦੇ ਅਸ਼ੀਰਵਾਦ ਦੇ ਨਾਲ, ਸੰਗ ਬੀਬੀ ਕ੍ਰਿਸ਼ਨਾ ਦਾ। ਇਹ ਸਾਰੀ ਸੰਗਤ, ਸਾਰਾ ਫਗਵਾੜਾ ਜਾਂਦਾ ਹੈ ਕਿ ਸੰਗ ਜਾਂਦਾ, ਇਕਹੱਤਰ ਸਾਲ ਹੋ ਗਏ ਨੇ ਤੇ ਸਾਰੀ ਸੰਗਤ ਹੁਣ ਵੀ ਅੱਜ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਜਾ ਰਹੀ ਹੈ। ਬੱਸਾਂ ਦੇ ਵਿੱਚ ਹੁੰਮ ਹੁਮਾ ਕੇ ਸਾਰੀ ਸੰਗਤ ਨੂੰ ਬੜਾ ਜੋਸ਼ ਹੈ ਕਿ ਬਾਬਾ ਜੀ ਦੇ ਦਰਬਾਰ ਤੇ ਜਾ ਰਹੇ ਹਾਂ ਅਸੀਂ। ਇੱਦਾਂ ਹੀ ਉੱਥੇ ਸਾਰੀਆਂ ਸੰਗਤਾਂ ਨੇ ਨੱਚਦੇ ਟੱਪਦੇ ਭੰਗੜਾ ਪਾਉਂਦੇ ਬਾਬਾ ਜੀ ਦੇ ਕੋਲ ਹਾਜ਼ਰੀ ਲਵਾਉਣੀ ਹੈ ਤੇ ਸਾਰੀ ਸੰਗਤਾਂ ਨੇ ਆਪਣੀਆਂ ਝੋਲੀਆਂ ਭਰਾ ਕੇ ਆਉਣੀਆਂ ਨੇ ਤੇ ਬਾਬਾ ਜੀ ਦਾ ਆਸ਼ੀਰਵਾਦ ਲੈਣਾ ਹੈ। ਸਾਰੀ ਸੰਗਤ ਨੂੰ ਇਸ ਚਾਲੇ ਦੀ ਬਹੁਤ ਬਹੁਤ ਵਧਾਈ ਹੈ, ਫਗਵਾੜਾ ਸ਼ਹਿਰ ਨੂੰ ਬਹੁਤ ਵਧਾਈ ਹੈ। ਮੇਰੇ ਵੱਲੋਂ ਬੱਚਿਆਂ ਨੂੰ, ਭੈਣਾਂ ਨੂੰ, ਸਭ ਨੂੰ ਇਹ ਬਾਬਾ ਜੀ ਦਾ ਆਸ਼ੀਰਵਾਦ ਮਿਲੇ, ਮੇਰੀ ਇਹੀ ਅਰਦਾਸ ਹੈ ਬਾਬਾ ਜੀ ਦੇ ਮੂਹਰੇ। ਜੈਕਾਰਾ ਪੌਣਾ ਹਰੀ ਦਾ।
ਬੋਲ ਸਾਚੇ ਦਰਬਾਰ।